ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਗੱਲ ਕਰੀਏ ਜੇ ਭਾਰਤ ਦੇ ਸੰਵਿਧਾਨ ਦੀ, ਕੀ ਭਾਰਤ ਦੇ ਵਿੱਚ ਦੋ ਸੰਵਿਧਾਨ ਨੇ? ਇੱਕ ਸੰਵਿਧਾਨ ਹੈ ਜਿਹੜਾ ਜਿਨ੍ਹਾਂ ਲੋਕਾਂ ਨੇ ਮਰਡਰ ਕੀਤੇ ਹੁੰਦੇ ਨੇ ਜਾਂ ਰੇਪ ਕੀਤੇ ਹੁੰਦੇ ਨੇ, ਜਿਨ੍ਹਾਂ ਤੇ ਮਨੀ ਲਾਂਡਰਿੰਗ ਦੇ ਅਤੇ ਸ਼ਰਾਬ ਘੁਟਾਲਿਆਂ ਦੇ ਕੇਸ ਹੁੰਦੇ ਨੇ, ਉਹ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਆ ਜਾਂਦੇ ਨੇ। ਦੂਜੇ ਪਾਸੇ ਬਾਬਾ ਰਾਮ ਰਹੀਮ, ਜਿਨ੍ਹਾਂ ਤੇ ਕਤਲ ਦੇ ਵੀ ਕੇਸ ਚੱਲਦੇ ਨੇ, ਬਲਾਤਕਾਰ ਦੇ ਵੀ ਕੇਸ ਚੱਲਦੇ ਨੇ ਅਤੇ ਲੰਮੇ ਸਮੇਂ ਤੋਂ ਸੁਨਾਰੀਆ ਦੀ ਜੇਲ੍ਹ ਜਿਹੜੀ ਰੋਹਤਕ ਦੇ ਵਿੱਚ ਹੈ, ਉਹਦੇ ਵਿੱਚ ਨਜ਼ਰਬੰਦ ਨੇ। ਇੱਕ ਪਾਸੇ ਹੈ ਕੇਜਰੀਵਾਲ, ਇੱਕ ਪਾਸੇ ਹੈ ਬਾਬਾ ਰਾਮ ਰਹੀਮ ਅਤੇ ਤੀਸਰੇ ਪਾਸੇ ਹੈ ਨਵੇਂ ਬਣੇ ਸਾਂਸਦ ਭਾਈ Amritpal Singh ਖਾਲਸਾ, ਜੋ ਵਾਰਸ ਪੰਜਾਬ ਦੇ ਮੁਖੀ ਨੇ, ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਲੜੀ ਸੀ ਐਜ਼ ਏ ਆਜ਼ਾਦ ਉਮੀਦਵਾਰ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ। ਉਹਨਾਂ ਦੇ ਪਿਤਾ ਨੇ ਅੱਜ ਇੱਕ ਸਵਾਲ ਉਠਾਇਆ ਹੈ ਭਾਰਤ ਸਰਕਾਰ ਦੇ ਸਾਹਮਣੇ। ਦੱਸ ਦਈਏ ਕਿ ਉਹਨਾਂ ਦੇ ਪਿਤਾ ਦਾ ਨਾਮ ਤਰਸੇਮ ਸਿੰਘ ਹੈ। ਤਰਸੇਮ ਸਿੰਘ ਨੇ ਕਿਹਾ ਕਿ ਭਾਰਤ ਦੇ ਵਿੱਚ ਦੋ ਸੰਵਿਧਾਨਾਂ ਦੀ ਪਾਲਣਾ ਹੋ ਰਹੀ ਹੈ। ਗੁੰਡਿਆਂ ਨੂੰ, ਮਵਾਲੀਆਂ ਨੂੰ ਪੈਰੋਲ ਵੀ ਮਿਲਦੀ ਹੈ, ਫਰਲੋ ਵੀ ਮਿਲਦੀ ਹੈ ਅਤੇ ਚੋਣ ਪ੍ਰਚਾਰ ਕਰਨ ਲਈ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਨੇ। ਲੇਕਿਨ ਸਾਡੇ ਪੁੱਤਰ ਨੂੰ, ਯਾਨੀ ਕਿ ਭਾਈ ਅੰਮ੍ਰਿਤਪਾਲ ਖਾਲਸਾ, ਜੋ ਵਾਰਸ ਪੰਜਾਬ ਦੇ ਮੁਖੀ ਨੇ, ਐਨਐਸਏ ਦੇ ਤਹਿਤ ਡਿਬਰੂਗੜ੍ਹ ਦੀ ਜੇਲ੍ਹ ਅਸਾਮ ਦੇ ਵਿੱਚ ਨਜ਼ਰਬੰਦ ਨੇ। ਲਗਭਗ 1 ਸਾਲ ਹੋ ਗਿਆ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਅਤੇ ਉਸਦੇ ਇੱਕ ਸਾਥੀਆਂ ਦੀ ਐਨਐਸਏ 1 ਸਾਲ ਵਾਸਤੇ ਹੋਰ ਵਧਾ ਦਿੱਤੀ ਗਈ ਹੈ। ਜ਼ਿਆਦਾ ਪੁਖਤਾ ਵੱਡੇ ਇਲਜ਼ਾਮ ਵੀ ਨਹੀਂ ਨੇ ਉਹਨਾਂ ਤੇ, ਲੇਕਿਨ ਇਹ ਅਜਿਹਾ ਕਿਉਂ ਹੋ ਰਿਹਾ ਹੈ, ਇਹ ਸਵਾਲ ਖੜਾ ਕਰ ਰਹੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਮਾਤਾ ਪਿਤਾ, ਖਾਸ ਕਰਕੇ ਉਹਨਾਂ ਦੇ ਪਿਤਾ ਤਰਸੇਮ ਸਿੰਘ। ਉਹਨਾਂ ਨੇ ਕਿਹਾ, ਪੈਰੋਲ ਮਿਲਦੀ ਹੈ ਬਾਬਾ ਰਾਮ ਰਹੀਮ ਨੂੰ, ਫਰਲੋ ਮਿਲਦੀ ਹੈ ਅਰਵਿੰਦ ਕੇਜਰੀਵਾਲ ਨੂੰ ਅਤੇ ਕਈ ਹੋਰ ਜਿਹੜੇ ਲੋਕ ਨੇ ਜਿਨ੍ਹਾਂ ਤੇ ਬੜੇ ਵੱਡੇ ਦੋਸ਼ ਆਇਦ ਕੀਤੇ ਹੋਏ ਨੇ, ਜਿਹੜੇ ਕ੍ਰਿਮੀਨਲ ਨੇ, ਉਹਨਾਂ ਨੂੰ ਸਜ਼ਾਵਾਂ ਦੇ ਨਾਲ ਨਾਲ ਪਰਲੋ ਤੇ ਪਰੋਲ ਵੀ ਮਿਲਦੀ ਹੈ, ਫਰਲੋ ਵੀ ਮਿਲਦੀ ਹੈ। ਲੇਕਿਨ ਭਾਈ ਅੰਮ੍ਰਿਤਪਾਲ ਜਿਹੜੇ ਸਾਂਸਦ ਬਣ ਚੁੱਕੇ ਨੇ, ਜਿਨ੍ਹਾਂ ਨੂੰ 4.5 ਲੱਖ ਤੋਂ ਜ਼ਿਆਦਾ ਵੋਟਾਂ ਪਈਆਂ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਜਿਹੜੇ ਹੁਣ ਐਮਪੀ ਨੇ ਹਲਕਾ ਸ਼੍ਰੀ ਖਡੂਰ ਸਾਹਿਬ ਦੇ, ਉਹਨਾਂ ਨੂੰ ਪੈਰੋਲ ਜਾਂ ਫਰਲੋ ਕਿਉਂ ਨਹੀਂ ਮਿਲ ਰਹੀ ਜਾਂ ਜਿਹੜੀ ਸਹੁੰ ਚੁੱਕ ਸਮਾਗਮ ਹੈ ਉਹਦੇ ਵਿੱਚ ਹਾਜ਼ਰ ਕਿਉਂ ਨਹੀਂ ਹੋਣ ਦਿੱਤਾ ਗਿਆ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ, ਯਾਨੀ ਕਿ ਕੱਲ ਜਿਹੜੀ ਸਹੁੰ ਚੁੱਕ ਸਮਾਗਮ ਹੋਇਆ ਸੀ ਪੰਜਾਬ ਦਾ, ਪੰਜਾਬ ਦੇ 12 ਦੇ 12 ਸਾਂਸਦ ਗਏ, ਉਹਨਾਂ ਨੇ ਆਪਣੇ ਆਪਣੇ ਅਹੁਦਿਆਂ ਤੋਂ ਜਿਹੜੀ ਹੈ ਸਹੁੰ ਚੁੱਕੀ, ਲੇਕਿਨ ਭਾਈ Amritpal Singh ਖਾਲਸਾ ਦਾ ਨਾਮ ਜਿਵੇਂ ਸਪੀਕਰ ਨੇ ਬੋਲਿਆ, ਨਾਮ ਗੂੰਜਿਆ, ਲੇਕਿਨ ਉੱਥੇ ਪ੍ਰੈਜ਼ੈਂਟ ਨਹੀਂ ਸੀ ਭਾਈ ਅੰਮ੍ਰਿਤਪਾਲ ਖਾਲਸਾ, ਕਿਉਂਕਿ ਭਾਰਤ ਦੀ ਸਰਕਾਰ ਨੇ ਕੋਈ ਪੁਖਤਾ ਪ੍ਰਬੰਧ ਹੀ ਨਹੀਂ ਕੀਤੇ ਸੀ। ਐਟ ਲੀਸਟ ਇੱਕ ਵਾਰ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਹੜਾ ਹੈ ਲੋਕ ਸਭਾ ਦੇ ਵਿੱਚ ਲਿਆਂਦਾ ਜਾਵੇ, ਸਹੁੰ ਚੁੱਕ ਜਿਹੜੀ ਸਰਮਨੀ ਹੈ ਉਹਦਾ ਉਹ ਹਿੱਸਾ ਬਣਨ। ਲੇਕਿਨ ਜੇ 60 ਦਿਨਾਂ ਦੇ ਵਿੱਚ ਅਜਿਹਾ ਨਹੀਂ ਹੁੰਦਾ ਤੇ ਫਿਰ ਕੀ ਹੋ ਸਕਦਾ ਹੈ? ਜਿਹੜੀ ਐਮਪੀਸ਼ਿਪ ਹੈ ਉਹ ਅੰਮ੍ਰਿਤਪਾਲ ਦੀ ਖਾਰਜ ਹੋ ਸਕਦੀ ਹੈ। ਇਹ ਵੀ ਇੱਕ ਦੇਸ਼ ਦਾ ਜਿਹੜਾ ਸੰਵਿਧਾਨ ਕਹਿੰਦਾ ਹੈ। ਤਰਸੇਮ ਸਿੰਘ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ, ਉਹ ਬੜੇ ਵੱਡੇ ਇਲਜ਼ਾਮ ਲਗਾ ਰਹੇ ਨੇ ਕਿ ਦੋ ਤਰ੍ਹਾਂ ਦੇ ਕਾਨੂੰਨ ਜਿਹੜੇ ਨੇ ਸਾਡੇ ਦੇਸ਼ ਵਿੱਚ ਚੱਲ ਰਹੇ ਨੇ। ਧੰਨਵਾਦ।